ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਮੇਰੀ ਐਕਟੀਵਿਟੀ ਜਿਹੜੀ ਹੈਗੀ ਉਹ 9th class ਦੀ ਬੇਟਾ, ਲੈਸਨ ਨੰਬਰ 1, ਠੀਕ ਹੈ। ਪਦਾਰਥ ਜਿਹੜੇ ਹੈਗੇ ਉਹ ਬਹੁਤ ਹੀ ਛੋਟੇ ਹੁੰਦੇ ਆ। ਸੋ ਉਹਦੇ ਵਾਸਤੇ ਆਪਾਂ ਲੈਣਾ ਹੈਗਾ KMnO4, ਠੀਕ ਹੈ, ਤੇ ਆਪਾਂ ਲਵਾਂਗੇ 5 ਬੀਕਰਸ ਤੇ ਆਪਾਂ ਨਾਲ ਹੀ ਲੈਣਾ ਹੈਗਾ ਪਾਣੀ, ਠੀਕ ਹੈ। ਸੋ ਆਪਾਂ ਕੀ ਕਰਨਾ ਹੈ, ਬਿਲਕੁਲ ਥੋੜਾ ਜਿਹਾ ਜਿਹੜਾ ਪੋਟਾਸ਼ੀਅਮ ਪਰਮੈਂਗਨੇਟ, ਜਿਹਨੂੰ ਅਸੀਂ ਬੀਕਰ ਦੇ ਵਿੱਚ ਲੈ ਲਿਆ, ਰਾਈਟ? ਔਰ ਇਹਦੇ ਵਿੱਚ ਅਸੀਂ ਲਵਾਂਗੇ 100 ml water. ਕੀ ਪਾਣਾ ਸੀ ਇਹਦੇ ਵਿੱਚ?
ਪਾਣੀ।
ml water ਅਸੀਂ ਫਸਟ ਵਿੱਚ ਪਾ ਦਿੱਤਾ, ਰਾਈਟ? ਦੇਖਦੇ ਪਏ ਉਹਦਾ ਕਲਰ? ਹੁਣ ਅਸੀਂ ਕੀ ਲੈਣਾ, ਸੈਕਿੰਡ ਬੀਕਰ ਦੇ ਵਿੱਚ 90 ml water ਲੈਣਾ ਤੇ ਇਹਦੇ ਵਿੱਚੋਂ ਅਸੀਂ ਕੀ ਲਵਾਂਗੇ? 10 ml। First ਦੇ ਵਿੱਚੋਂ ਅਸੀਂ ਲੈ ਲੈਣਾ ਹੈਗਾ, ਇਹਦੇ ਵਿੱਚ ਲੈ ਲੈਣਾ। ਓਕੇ, ਹੁਣ ਅਸੀਂ ਕੀ ਕਰਦੇ ਰਹਿਣਾ ਹੈ? ਫਰੋਮ ਈਚ ਬੀਕਰ ਅਸੀਂ 10 10 ml ਅੱਗੇ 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 ਲਈ ਜਾਣਾ ਹੈ। 90 ml ਅਸੀਂ ਕੀ ਲਈ ਜਾਵਾਂਗੇ? ਵਾਟਰ। You will see, ਅਸੀਂ 10 ml ਹੁਣ ਇਹਦੇ ਵਿੱਚੋਂ ਲੈ ਲਿਆ ਗਿਆ। ਤੁਸੀਂ ਦੇਖੋ ਕਿ ਜਿਹੜੇ ਪੋਟਾਸ਼ੀਅਮ ਪਰਮੈਂਗਨੇਟ ਆਪਾਂ ਫਸਟ ਵਿੱਚ ਲਿਆ ਸੀਗਾ, ਉਹਦੇ ਕ੍ਰਿਸਟਲਸ ਜਿਹੜੇ ਹੈਗੇ ਆ, ਉਹਦਾ ਮਤਲਬ ਕਲਰ ਜਿਹੜਾ ਹੈਗਾ ਤੁਹਾਨੂੰ ਲਾਸਟ ਬੀਕਰ ਤੱਕ ਦਿਖਦਾ ਪਿਆ, ਦਿਖ ਰਿਹਾ? ਦੇਖ ਸਕਦੇ ਹੋ? ਇਹਦੇ ਵਿੱਚੋਂ ਅਸੀਂ ਕਿੰਨਾ ਲਿਆ ਸੀ? ਸਿਰਫ 10 ml।